ਦੇ ਵਿੱਚ ਇੱਕ ਯੂਨੀਵਰਸਿਟੀ ਦੇ ਵਿੱਚ ਬੈਠਾ ਜਿਹੜਾ ਪ੍ਰੋਫੈਸਰ ਹੈ ਪੜ੍ਹਾਉਣ ਵਾਲਾ, ਉਹਦੀ ਵੋਟ ਦੀ ਕੀਮਤ ਵੀ ਓਨੀ ਹੈ। ਤੇ ਇੱਕ ਸੜਕ ਦੇ ਉੱਤੇ ਕਮਲਾ ਰਮਲਾ ਜਿਹਾ ਤੁਰਿਆ ਤੁਰਿਆ ਜਾਂਦਾ ਹੈ, ਜਿਹੜਾ ਰੂੜੀ ਤੋਂ ਕਾਗਜ਼ ਮਿਲ ਗਿਆ ਉਹ ਵੀ ਟੰਗ ਲੈਂਦਾ ਤੇ ਡੰਡਾ ਮਿਲ ਗਿਆ ਉਹ ਵੀ ਚੁੱਕ ਲੈਂਦਾ, ਤੇ ਉਹਦੀ ਵੋਟ ਦੀ ਕੀਮਤ ਵੀ ਓਨੀ ਹੈ। ਗਧੇ ਤੇ ਘੋੜੇ ਦਾ ਮੁੱਲ ਜਿਹੜਾ ਹੈ ਡੈਮੋਕ੍ਰੇਸੀ ਦੇ ਵਿੱਚ, ਲੋਕਤੰਤਰ ਦੇ ਵਿੱਚ ਇੱਕੋ ਜਿਹਾ ਹੈ। ਇੱਥੇ ਸਿਰਾਂ ਦੀ ਗਿਣਤੀ ਦੇਖੀ ਜਾਂਦੀ ਹੈ, ਵਿਦਵਤਾ ਗੁਣ ਇਹ ਨਹੀਂ ਦੇਖੇ ਜਾਂਦੇ। ਜੇ ਇੱਕ ਪਾਸੇ ਉਣੰਜਾ ਵਿਦਵਾਨ ਹੋਣ ਤੇ ਦੂਜੇ ਪਾਸੇ ਇਕਵੰਜਾ ਖੋਤੇ, ਤੇ ਸਰਕਾਰ ਖੋਤਿਆਂ ਦੀ ਬਣੂਗੀ, ਵਿਦਵਾਨਾਂ ਦੀ ਨਹੀਂ ਬਣਨੀ। ਇਹ ਡੈਮੋਕ੍ਰੇਸੀ ਦਾ ਸਭ ਤੋਂ ਵੱਡਾ ਨੁਕਸ ਹੈ, ਪਰ ਕਿਉਂਕਿ ਲਾਗੂ ਹੈ ਸਾਡੇ ਤੇ, ਇਸ ਕਰਕੇ ਅਸੀਂ ਮੰਨਦੇ ਹਾਂ, ਮੰਨਣੀ ਪੈ ਰਹੀ ਹੈ। ਪਰ ਅਸੀਂ ਕੋਸ਼ਿਸ਼ ਕਰੀਏ ਕਿ ਅਸੀਂ ਸਿਆਣੇ ਬਣ ਕੇ ਤੇ ਸਿਆਣਿਆਂ ਦੀ ਸਰਕਾਰ ਸਥਾਪਿਤ ਕਰੀਏ, ਸਮਝਦਾਰਾਂ ਦੀ ਸਰਕਾਰ ਸਥਾਪਿਤ ਕਰੀਏ, ਫੇਰ ਅਸੀਂ ਆਪਣਾ ਵੀ ਭਲਾ ਕਰ ਸਕਦੇ ਹਾਂ, ਆਪਣੀਆਂ ਨਸਲਾਂ ਦਾ ਭਲਾ ਵੀ ਕਰ ਸਕਦੇ ਹਾਂ, ਪੰਜਾਬ ਦਾ ਭਲਾ ਵੀ ਕਰ ਸਕਦੇ ਹਾਂ, ਪੰਥ ਦਾ, ਕੌਮ ਦਾ ਭਲਾ ਵੀ ਕਰ ਸਕਦੇ ਹਾਂ। ਆਹ ਜਿਹੜੀ ਸਰਕਾਰ ਬਣੀ ਹੈ ਇਹ ਸੋਸ਼ਲ ਮੀਡੀਆ ਦੇ ਉਲਾਰ ਚੋਂ ਬਣੀ ਹੈ। ਸੋਸ਼ਲ ਮੀਡੀਆ ਦੇ ਉਲਾਰ ਚੋਂ ਸਾਨੂੰ ਕਮਜ਼ੋਰ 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 ਆਖੀ ਗਏ, ਨਸ਼ੇੜੀ ਨਸ਼ੇੜੀ ਆਖੀ ਗਏ, ਉੜਤਾ ਪੰਜਾਬ ਵਰਗੀਆਂ ਫਿਲਮਾਂ ਬਣਾਤੀਆਂ ਵੀ ਇਹ ਤਾਂ ਨਸ਼ਿਆਂ 'ਚ ਹੈ ਜੀ, ਇਹ ਤਾਂ ਜੀ ਆਏਂ ਹੈ ਜੀ, ਇਹ ਤਾਂ ਕਮਜ਼ੋਰ ਹੈ ਜੀ, ਇਹ ਤਾਂ ਆਹ ਹੈ ਜੀ, ਵਾਹ ਹੈ ਜੀ। ਅਸੀਂ ਬਚਾ ਸਕਦੇ ਹਾਂ, ਅਸੀਂ ਮੰਨ ਲਿਆ, ਅਸੀਂ ਮੰਨ ਲਿਆ ਤੇ ਅਸੀਂ ਗਵਰਨਮੈਂਟ ਬਣਾ ਦਿੱਤੀ, ਪਰ ਇਹਨਾਂ ਨੇ ਭਲਾ ਨਹੀਂ ਕੀਤਾ। ਜਿਵੇਂ ਛੋਟੇਪੁਰ ਸਾਹਿਬ ਦੱਸ ਕੇ ਗਏ ਆ, ਕਰਜ਼ਾ ਹੀ ਚੜਾਤਾ ਸਾਡੇ ਸਿਰ ਦੇ ਉੱਤੇ। ਤੇ ਜਿਨ੍ਹਾਂ ਤੇ ਅਸੀਂ, ਇੱਕ ਕਾਰਨ ਹੋਰ ਸੀ, ਕਿਉਂਕਿ ਜਿਨ੍ਹਾਂ ਤੇ ਅਸੀਂ ਭਰੋਸਾ ਕੀਤਾ ਸੀ ਆਪਣੇ ਸਮਝ ਕੇ ਵੀ ਇਹ ਸਾਡੇ ਅਕਾਲੀ ਹੈ, ਸਾਡੇ ਲੀਡਰ ਹੈ, ਤੇ ਉਹਨਾਂ ਨੇ ਵੀ ਸਾਡਾ ਬੇੜਾ ਗਰਕ ਕਰਨ ਨੂੰ ਕੋਈ ਕਸਰ ਬਾਕੀ ਨਹੀਂ ਛੱਡੀ। ਜਿਹੜਾ ਸ਼੍ਰੋਮਣੀ ਅਕਾਲੀ ਦਲ ਸੀ ਨਾ, ਇਹ ਜੁਝਾਰੂਆਂ ਦੀ ਪਾਰਟੀ ਸੀ, ਇਹ ਪੰਥ ਪ੍ਰਸਤਾਂ ਦੀ ਪਾਰਟੀ ਸੀ, ਇਹ ਮਜ਼ਦੂਰੀ ਕਰਨ ਵਾਲਿਆਂ ਦੀ ਪਾਰਟੀ ਸੀ, ਇਹ ਲੋਹੇ ਦਾ ਕੰਮ ਕਰਨ ਵਾਲਿਆਂ ਦੀ ਪਾਰਟੀ ਸੀ, ਭਾਈ ਲਾਲੋ ਜੀ ਦੇ ਵੰਸ਼ਜਾਂ ਦੀ ਪਾਰਟੀ ਸੀ, ਜੱਸਾ ਸਿੰਘ ਰਾਮਗੜੀਆ ਦੇ ਵੰਸ਼ਜਾਂ ਦੀ ਪਾਰਟੀ ਸੀ, ਇਹ ਭਗਤ ਕਬੀਰ ਜੀ ਦੇ ਵੰਸ਼ਜਾਂ ਦੀ ਪਾਰਟੀ ਸੀ, ਇਹ ਬਾਬਾ ਜੀਵਨ ਸਿੰਘ ਜੀ ਦੇ ਵੰਸ਼ਜਾਂ ਦੀ ਪਾਰਟੀ ਸੀ, ਕਿਰਤ ਕਰਨ ਵਾਲਿਆਂ ਦੀ ਪਾਰਟੀ ਸੀ। ਇਹ ਨਹੀਂ ਕਿ ਇਸ ਪਾਰਟੀ ਦੇ ਵਿੱਚ ਵਪਾਰੀਆਂ ਦਾ ਦਾਖਲਾ ਬੰਦ ਸੀ, ਵਪਾਰੀ ਵੀ ਇਸ ਪਾਰਟੀ 'ਚ ਸੀ। ਕਿਹੜੇ ਵਪਾਰੀ ਸੀ? ਕੋਈ ਅਨਾਜ ਦਾ ਵਪਾਰ ਕਰਨ ਵਾਲਾ, ਕੋਈ ਲੋਹੇ ਦਾ ਵਪਾਰ ਕਰਨ ਵਾਲਾ, ਕੋਈ ਸੋਨੇ ਦਾ ਵਪਾਰ ਕਰਨ ਵਾਲਾ, ਵਪਾਰੀ ਸੀ ਇਸ ਸਾਰੇ। ਫਿਰ ਰਸਾਤਲ ਦੇ ਵਿੱਚ ਕਦੋਂ ਗਈ? ਜਦੋਂ ਇਹਦੇ ਵਿੱਚ ਉਹ ਵਪਾਰੀ ਆ ਗਏ ਜਿਹੜੇ ਨਸ਼ੇ ਦਾ ਵਪਾਰ ਕਰਦੇ ਸੀ, ਜਿਹੜੇ ਮੌਤ ਦਾ ਵਪਾਰ ਕਰਦੇ ਸੀ, ਉਹ ਵਪਾਰੀ ਜਿਹੜੇ ਸੀ ਇਸ ਪਾਰਟੀ 'ਚ ਸ਼ਾਮਲ ਹੋਣੇ ਸ਼ੁਰੂ ਹੋ ਗਏ। ਤੇ ਜਦੋਂ ਉਹ ਵਪਾਰੀਆਂ ਨੂੰ ਵੱਡੀ ਪੱਧਰ ਦੇ ਉੱਤੇ ਇਸ ਪਾਰਟੀ ਦੇ ਵਿੱਚ ਲਿਆਂਦਾ ਗਿਆ, ਤੇ ਉਹਨਾਂ ਨੇ ਨਾਲੇ ਤਾਂ ਇਸ ਪਾਰਟੀ ਦਾ ਬੇੜਾ ਗਰਕ ਕੀਤਾ ਤੇ ਨਾਲੇ ਸਿੱਖਾਂ ਦਾ ਤੇ ਪੰਥ ਦਾ ਬੇੜਾ ਗਰਕ ਕੀਤਾ।
ਇਹੋ ਹੀ ਇੱਛਾ ਸੀ ਅਕਾਲ ਤਖਤ ਸਾਹਿਬ ਦੀ ਕਿ ਉਹ ਪਾਰਟੀ ਦੁਬਾਰਾ ਵਾਪਸ ਸੁਰਜੀਤ ਕੀਤੀ ਜਾਏ ਜਿਹੜੀ ਨਿਰੋਲ ਕਿਰਤੀਆਂ ਦੀ ਪਾਰਟੀ ਹੋਵੇ। ਮੈਂ ਅਕਾਲ ਤਖਤ ਸਾਹਿਬ ਦੀ ਸੇਵਾ ਕਰ ਰਿਹਾ ਸੀ ਉਸ ਵੇਲੇ, ਜਦੋਂ ਮੈਂ ਅਨੰਦਪੁਰ ਸਾਹਿਬ ਦੀ ਪਾਵਨ ਧਰਤੀ ਤੇ ਹੋਲੇ ਮਹੱਲੇ ਤੇ ਕਹਿ ਵੀ ਦਿੱਤਾ ਸੀ ਕਿ ਅਕਾਲੀ ਦਲ ਸਰਮਾਏਦਾਰਾਂ ਦੀ ਪਾਰਟੀ ਨਹੀਂ, ਇਹ ਕਿਰਤੀਆਂ, ਮਜ਼ਦੂਰਾਂ ਤੇ ਕਿਸਾਨਾਂ ਦੀ ਪਾਰਟੀ ਹੈ। ਜਿੰਨਾ ਚਿਰ ਇਹਨੂੰ ਕਿਰਤੀਆਂ ਦੀ ਪਾਰਟੀ ਨਹੀਂ ਨਾ ਬਣਾਉਂਦੇ, ਕਿਸਾਨਾਂ ਦੀ ਪਾਰਟੀ, ਕਿਰਤੀਆਂ ਦੀ ਪਾਰਟੀ, ਮਜ਼ਦੂਰਾਂ ਦੀ ਪਾਰਟੀ ਨਹੀਂ ਬਣਾਉਂਦੇ, ਓਨਾ ਚਿਰ ਸਮਾਜ ਦਾ, ਪੰਜਾਬ ਦਾ ਇਹ ਭਲਾ ਨਹੀਂ ਕਰ ਸਕਦੇ। ਉਹ ਕਹਿੰਦੇ ਅਸੀਂ ਤਾਂ ਨਹੀਂ ਬਣਾਉਣੀ, ਸਾਡੀ ਪਾਰਟੀ ਤਾਂ ਆਹੀ ਰਹਿਣਗੇ, ਅਸੀਂ ਹੋ ਰਵਾਂਗੇ ਸਰਮਾਏਦਾਰ, ਵੱਡੇ ਬਿਜ਼ਨਸਮੈਨ, ਹੋਟਲਾਂ ਦੇ ਮਾਲਕ। ਤੇ ਠੀਕ ਹੈ ਭਾਈ, ਤੁਸੀਂ ਫਿਰ ਬੈਠੇ ਰਹੋ, ਅਸੀਂ ਵੱਖਰਾ ਕਾਫਲਾ ਬੰਨ੍ਹ ਕੇ ਤੁਰ ਪੈਂਦੇ, ਤੇ ਅਸੀਂ ਵੱਖਰਾ ਕਾਫਲਾ ਬੰਨ੍ਹ ਕੇ ਤੁਰ ਪਏ। ਅੱਜ ਮੈਂ ਦੱਸਿਆ ਸਰਦਾਰ ਗੋਪਾਲ ਸਿੰਘ ਬਰਾਬਰ ਆਜ਼ਾਦ ਕੈਂਡੀਡੇਟ ਖੜਾ ਕਰਕੇ ਇਹਨਾਂ ਨੂੰ ਹਰਾਤਾ। ਇਹ ਕੋਈ ਇੱਕ ਹਲਕੇ ਦੀ ਘਟਨਾ ਥੋੜੀ ਹੈ। ਪੰਜਾਬ ਦੇ ਵਿੱਚ ਪਤਾ ਨਹੀਂ ਕਿੰਨੇ ਜਗ੍ਹਾ ਇਸ ਤਰ੍ਹਾਂ ਦੀਆਂ ਘਟਨਾਵਾਂ ਵਾਪਰੀਆਂ। ਆਪਣੀ ਹੀ ਪਾਰਟੀ ਦੇ ਐਮਐਲਏ ਆਪ ਹੀ ਆਜ਼ਾਦ ਬੰਦਾ ਖੜਾ ਕਰਕੇ ਹਰਾਏ, ਆਪਣੀ ਹੀ ਪਾਰਟੀ ਦੇ ਮੈਂਬਰ ਸ਼੍ਰੋਮਣੀ ਕਮੇਟੀ ਆਜ਼ਾਦ ਬੰਦਾ ਖੜ ਕੇ ਹਰਾਏ। ਜਦੋਂ ਇਸ ਤਰ੍ਹਾਂ ਦੀਆਂ ਕੂਟਨੀਤੀਆਂ, ਬਦਨੀਤੀਆਂ ਪਾਰਟੀ ਦੇ ਲੀਡਰਾਂ 'ਚ ਸ਼ੁਰੂ ਹੋ ਜਾਣ, ਫਿਰ ਪਾਰਟੀ ਕਿੱਥੇ ਬਚਦੀ ਹੈ? ਉਹ ਬਚਦੀ ਥੋੜੀ ਹੈ। ਇਹ ਤਾਂ ਬਦਨੀਤੀਆਂ ਹੁੰਦੀਆਂ, ਇਹ ਧੋਖਾ ਹੁੰਦਾ ਪਾਰਟੀ ਦਾ। ਆਪਣੇ ਹੀ ਕੈਂਡੀਡੇਟ ਨੂੰ ਹਰਾਉਣ ਦੇ ਲਈ ਕਿਸੇ ਨੂੰ ਉਕਸਾ ਕੇ ਆਜ਼ਾਦ ਕੈਂਡੀਡੇਟ ਖੜਾ ਕਰਦਾ, ਬੰਦਾ ਹਰਾ ਦਿਓ ਭਾਈ, ਪਹਿਲਾਂ ਨਾ ਟਿਕਟ ਦਿਓ, ਕਹਿ ਦਿਓ। ਤਾਂ ਇਸ ਤਰ੍ਹਾਂ ਦੀਆਂ ਜਿਹੜੀਆਂ ਗੜਬੜੀਆਂ, ਇਸ ਤਰ੍ਹਾਂ ਦੀਆਂ ਜਿਹੜੀਆਂ ਕੁਰੀਤੀਆਂ ਹੋਈਆਂ, ਉਹਨਾਂ ਕਾਰਨ ਹੀ ਨੁਕਸਾਨ ਹੋਇਆ ਸਾਡਾ। ਅੱਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਕੀ ਹਾਲਤ ਕਰ ਦਿੱਤੀ। ਕੁਝ ਸਮਾਂ ਹੁੰਦਾ ਸੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਧਾਨ ਜਦੋਂ ਦਹਾੜ ਮਾਰਦਾ ਸੀ ਤੇ ਪ੍ਰਧਾਨ ਮੰਤਰੀ ਆਉਂਦਾ ਸੀ ਤੁਰਿਆ। ਮਾਸਟਰ ਤਾਰਾ ਸਿੰਘ ਜੀ ਨੇ ਇੱਕ ਵਾਰੀ ਗੁਰਦੁਆਰਾ ਰਕਾਬਗੰਜ ਸਾਹਿਬ ਦੇ ਗੇਟ ਮੂਹਰੇ ਧਰਨਾ ਲਾ ਲਿਆ, ਦਰੀ ਵਿਛਾ ਕੇ ਬਹਿ ਗਏ। ਤੇ ਉਸ ਵੇਲੇ ਪ੍ਰਧਾਨ ਮੰਤਰੀ ਸੀ ਪੰਡਤ ਜਵਾਹਰ ਲਾਲ ਨਹਿਰੂ, ਉਹ ਮਾਸਟਰ ਤਾਰਾ ਸਿੰਘ ਕੋਲੇ ਜਾ ਕੇ ਬਰਾਬਰ ਦਰੀ ਤੇ ਬਹਿ ਗਿਆ ਵੀ ਦੱਸੋ ਜੀ ਮਾਸਟਰ ਜੀ ਕੀ ਗੱਲ। ਜਦੋਂ ਪਤਾ ਲੱਗਿਆ ਨਾ ਵੀ ਸ਼੍ਰੋਮਣੀ ਕਮੇਟੀ ਦਾ, ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਦਰੀ ਵਿਛਾ ਕੇ ਬੈਠਾ ਹੈ, ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਦਰੀ ਵਿਛਾ ਕੇ ਬਹਿ ਗਿਆ, ਉਹ ਖੁਦ ਉਸ ਦਰੀ ਦੇ ਉੱਤੇ ਪੁੱਛਣ ਵਾਸਤੇ ਆਇਆ ਵੀ ਦੱਸੋ ਭਾਈ ਕੀ ਗੱਲ ਹੈ। ਤੇ ਅੱਜ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਡੀਸੀ ਨੂੰ ਕਹਿੰਦਾ ਮੈਂ ਮੈਮੋਰੰਡਮ ਦੇਣਾ, ਉਹ ਕਹਿੰਦਾ ਮੈਂ ਨਹੀਂ ਆਉਂਦਾ, ਇੱਥੇ ਮੇਰੇ ਮੁਲਾਜ਼ਮ ਨੂੰ ਫੜਾ ਦੇ, ਮੇਰੇ ਕਲਰਕ ਨੂੰ ਫੜਾ ਦੇ। ਇਹ ਹਾਲਤ ਕਿਹਨੇ ਕਰਤੀ? ਸਿੱਖਾਂ ਨੇ ਥੋੜੀ ਕੀਤੀ ਹੈ।
ਇਹ ਹਾਲਤ ਕੀ ਹੈ ਵਪਾਰੀਆਂ ਦੀ, ਚਿੱਟੇ ਦੇ ਵਪਾਰੀਆਂ ਦੀ, ਹੋਟਲਾਂ ਦੇ ਕਾਰੋਬਾਰੀਆਂ ਦੀ। ਜਦੋਂ ਕਬਜ਼ਾ ਜਮਾ ਲਿਆ ਤੇ ਤਾਂ ਸਾਡੀ ਇਸ ਸੰਸਥਾ ਦੀ ਹਾਲਤ ਹੋ ਗਈ ਕਮਜ਼ੋਰ, ਕਿਉਂਕਿ ਜਿਹੜੇ ਵਪਾਰੀ ਹੁੰਦੇ ਆ, ਨਸ਼ੇ ਦਾ ਵਪਾਰ ਕਰਦੇ ਆ ਜਾਂ ਹੋਟਲਾਂ ਦਾ, ਉਹਨਾਂ ਨੇ ਸਰਕਾਰਾਂ ਤੋਂ ਕੋਈ ਗਲਤ ਮਲਤ ਕੰਮਾਂ ਦੇ ਲਾਇਸੈਂਸ ਲੈਣੇ ਹੁੰਦੇ ਆ, ਕੋਈ ਗਲਤ ਮਲਤ ਕੰਮ ਕਰਾਉਣੇ ਹੁੰਦੇ ਆ, ਫਿਰ ਸਰਕਾਰਾਂ ਨੂੰ ਧੌਣ ਨੱਪ ਲੈਂਦੀਆਂ ਵੀ ਐਂ ਨਹੀਂ ਐਂ ਕਰੋ, ਫਿਰ ਉਹ ਕਾਣੇ ਹੋ ਜਾਂਦੇ ਆ, ਬੋਲ ਹੀ ਨਹੀਂ ਸਕਦੇ ਤੇ ਫਿਰ ਉਹ ਨੁਕਸਾਨ ਕਰ ਜਾਂਦੇ। ਤਾਂ ਇਹ ਚੀਜ਼ਾਂ ਹੋਈਆਂ। ਸੋ ਜਿੰਨਾ ਚਿਰ ਆਪਾਂ ਕਾਫਲਾ ਬੰਨ੍ਹ ਕੇ ਤੁਰਦੇ ਨਹੀਂ ਨਾ ਹੈਗੇ, ਓਨਾ ਚਿਰ ਗੱਲ ਨਹੀਂ ਬਣਨੀ। ਤੀਹ ਪਰਸੈਂਟ ਸਥਾਪਿਤ ਲੀਡਰਸ਼ਿਪ ਸਾਡੀ।
ਆਪ ਨੂੰ ਸੁਪਰੀਮ ਮੰਨਦੀ ਹੈ, ਕਿਉਂਕਿ ਗੁਰੂ ਸਾਹਿਬ ਨੇ ਤੁਹਾਨੂੰ ਸਭ ਤੋਂ ਵੱਡਾ ਦਰਜਾ ਦਿੱਤਾ, ਮਤਲਬ ਸੰਗਤ ਨੂੰ ਦਿੱਤਾ, ਤੇ ਸੰਗਤ ਦੇ ਮੂਹਰੇ ਜਵਾਬਦੇਹ ਗੁਰੂ ਸਾਹਿਬ ਵੀ ਹੋਏ ਸੀ ਜਦੋਂ ਜਾ ਕੇ ਮਜ਼ਾਰ ਤੇ ਕੀਆ ਗਏ ਸੀ। ਸਿੱਖੀ ਸਵਾਲਾਂ 'ਚੋਂ ਪੈਦਾ ਹੋਈ ਹੈ, ਤਾਂ ਫਿਰ ਅਸੀਂ ਸਵਾਲ ਕਿਉਂ ਨਾ ਕਰੀਏ? ਜੇ ਤੁਸੀਂ ਮੰਨਦੇ ਹੋ ਕਿ ਸੰਗਤ ਸੁਪਰੀਮ ਹੁੰਦੀ ਹੈ, ਜਿਹਨੂੰ ਗੁਰੂ ਸਾਹਿਬ ਨੇ ਕਿਹਾ ਸੀ, ਤਾਂ ਫਿਰ ਸੰਗਤ ਤੇ ਸਵਾਲ ਕਰਿਓ। ਜਿਹਨਾਂ ਸਵਾਲਾਂ ਨਾਲ ਸਹਿਮਤ ਹੈਗੇ ਹੋ ਤਾਂ ਸ਼ੇਅਰ ਕਰਿਓ, ਕਮੈਂਟ ਵੀ ਜ਼ਰੂਰ ਕਰਿਓ। ਤੇ ਜੇ ਬਾਦਲਾਂ ਦੇ ਕੀ ਆ ਚਮਚੇ ਹੀ ਹੈਗੇ ਹੋ, ਫਿਰ ਮਾਘੀ ਦੇ ਮੇਲੇ 'ਚ ਹੁੰਮ ਹੁਮਾ ਕੇ ਇਹਨਾਂ ਦੀਆਂ ਕਾਨਫਰੰਸਾਂ ਦੇ ਵਿੱਚ ਸ਼ਾਮਲ ਹੋਇਓ, ਕਿਉਂਕਿ ਕੌਮ ਦੀ ਪਿੱਠ 'ਚ ਛੁਰਾ ਮਾਰਨ ਵਾਲੇ ਜਿਹੜੇ ਲੋਕ ਨੇ, ਜਿਨ੍ਹਾਂ ਨੇ ਅਕਾਲ ਤਖਤ ਦੇ ਹੁਕੀਆ ਹੁਕਮ ਨੂੰ ਨਹੀਂ ਮੰਨਿਆ, ਜਿਹੜੇ ਅਕਾਲ ਤਖਤ ਦੇ ਭਗੌੜੇ ਨੇ ਤੇ ਜਿਨ੍ਹਾਂ ਨੇ ਪਰਮ ਗੁਨਾਹ ਕੀਤੇ ਆ। ਪਰਮ ਗੁਨਾਹ ਕਿਹੜਾ ਸੀ? ਜਿਹੜਾ ਰਾਵਣ ਨੇ ਕੀਤਾ ਸੀ, ਕਿਉਂਕਿ ਸਾਧੂ ਦੇ ਭੇਸ 'ਚ ਜਾ ਕੇ ਸੀਤਾ ਨੂੰ ਕੀ ਆ ਮਗੇ ਚੱਕ ਕੇ ਲਿਆਉਂਦਾ। ਤੇ ਇਹਨਾਂ ਨੇ ਵੀ ਉਹ ਸਿੱਖਾਂ ਦੀ ਸਰਮੌਰ ਜਮਾਤ ਜਿਹੜੀ ਕੀ ਹੈ ਸਿੱਖੀ ਖਾਤਰ ਕੀ ਹੈ ਉੱਠ ਕੇ ਖੜੀ ਹੋਈ ਸੀ, ਜਿਹੜੀ ਅਕਾਲ ਨੂੰ ਮੰਨਦੀ ਸੀ ਤੇ ਅਕਾਲ ਨੂੰ ਪਰਨਾਈ ਹੋਈ ਸੀ, ਉਹਦੀ ਅਗਵਾਈ ਦਾ ਕੀ ਹੈ ਇਹ ਆਪਦੇ ਆਪ ਨੂੰ ਦਮ ਭਰਦੇ ਆ। ਉਹਦੀ ਅਗਵਾਈ ਕਰਦਿਆਂ ਨੇ ਇਹਨਾਂ ਨੇ ਕੌਮ ਦੀ ਪਿੱਠ 'ਚ ਛੁਰੇ ਮਾਰੇ ਆ ਤੇ ਸਿੱਖਾਂ ਦੇ ਘਾਣ ਕਰਨ ਵਾਲੇ ਬੰਦਿਆਂ ਨੂੰ ਅਹੁਦੇ ਬਖਸ਼ੇ ਆ। ਕਿਹੜਾ ਗੁਨਾਹ ਤੇ ਕਿਹੜਾ ਕੀ ਆ ਛੁਰਾ ਨਹੀਂ ਜਿਹੜਾ ਕਿ ਸਿੱਖਾਂ ਦੀ ਕੀ ਆ ਪਿੱਠ 'ਚ ਮਾਰਨ ਨੇ, ਸਿੱਖਾਂ ਦੇ ਲੰਬੜਦਾਰ ਬਣ ਕੇ। ਇਸ ਕਰਕੇ ਰਾਵਣਾ ਤੋਂ।